ਧੂੜ ਬੇਟਾ ਨੂੰ ਬਸਤੀ।
ਤੇ ਰਾਜਨੀਤੀ ਦੇ ਵਿੱਚ ਕੀ ਤੁਹਾਡਾ ਪਿਛੋਕੜ ਹੈਗਾ ਜੀ?
25 ਸਾਲ ਮੇਰੇ ਦਾਦਾ ਜੀ ਸਰਪੰਚ ਰਹਿ ਗਏ ਜੀ, ਮੈਂ ਆਪ ਸਰਪੰਚ ਰਹਿ ਗਿਆ। ਤੇ ਛੋਟੇ ਛੋਟੇ ਅਹੁਦਿਆਂ ਤੇ ਯੂਥ ਅਕਾਲੀ ਦਲ ਦੇ ਸੈਕਟਰੀ ਤੋਂ ਲੈ ਕੇ ਪੰਜਾਬ ਦੇ ਮੀਤ ਪ੍ਰਧਾਨ ਤੱਕ।
ਰਾਜਨੀਤਿਕ ਪਾਰਟੀ ਨਾਲ ਜੁੜਿਆਂ ਨੂੰ ਕਿੰਨੇ ਕੁ ਸਾਲ ਹੋ ਗਏ ਜੀ?
ਮੈਂ ਜੁੜਿਆ ਤਾਂ ਬਹੁਤ ਛੋਟਾ ਹੁੰਦਾ ਹੀ ਹੋਇਆ ਜੀ। 2003 ਤੋਂ ਮੈਂ ਅਕਾਲੀ ਦਲ ਜੁਆਇਨ ਕਰ ਲਿਆ ਸੀਗਾ।
ਤੇ ਹੁਣ ਕਿਹੜੀ ਪਾਰਟੀ ਵੱਲੋਂ ਤੁਸੀਂ ਚੋਣ ਲੜ ਰਹੇ ਹੋ?
ਹੁਣ ਸਹਿਜਧਾਰੀ ਸਿੱਖ ਪਾਰਟੀ ਵੱਲੋਂ।
ਹਾਂਜੀ ਸਰ, ਕੀ ਨਾਮ ਆ ਜੀ? ਰਾਜਨੀਤੀ ਨਾਲ ਕਦੋਂ ਤੋਂ ਜੁੜੇ ਹੋਏ ਹੋ ਤੇ ਇਸ ਵਾਰ ਜਿਹੜੀ ਚੋਣ ਲੜ ਰਹੇ ਹੋ, ਕੀ ਕਾਰਨ ਆ ਚੋਣ ਲੜਨ ਦਾ ਤੇ ਕਿਹੜੇ ਕਿਹੜੇ ਤੁਹਾਡੇ ਏਜੰਡੇ ਹੈਗੇ ਆ ਇਸ ਚੋਣਾਂ ਨੂੰ ਲੈ ਕੇ?
ਮੇਰਾ ਨਾਮ ਜੀ ਅਮਨਦੀਪ ਸਿੰਘ, ਸਾਬਕਾ ਸਰਪੰਚ ਪਿੰਡ ਉਮੈਦਪੁਰ। ਮੈਂ 2003 ਤੋਂ ਯੂਥ ਅਕਾਲੀ ਦਲ ਬਾਦਲ ਨਾਲ ਜੁੜਿਆ ਹੋਇਆ ਸੀਗਾ ਜੀ। ਅਕਾਲੀ ਦਲ ਬਾਦਲ ਸਰਕਾਰ ਨਾਲ ਕੰਮ ਕਰਦੇ ਰਹੇ, ਵਿੱਚ ਅਹੁਦੇ ਦਰ ਅਹੁਦਾ ਮਿਲਦਾ ਰਿਹਾ, ਸੈਕਟਰੀ, ਮੀਤ ਪ੍ਰਧਾਨ, ਪ੍ਰਧਾਨ ਤੱਕ। ਉਦੋਂ ਬਾਅਦ ਵਿੱਚ ਸਰਕਾਰਾਂ ਦੇ ਵਿੱਚ ਦੇਖਿਆ, ਕਾਂਗਰਸ ਦੇਖੀ, ਅਕਾਲੀ ਦਲ ਦੇਖਿਆ, ਆਮ ਆਦਮੀ ਪਾਰਟੀ ਆ ਜਿਹੜੀ ਉਹ ਆਪਾਂ ਹੁਣ ਦੇਖ ਹੀ ਰਹੇ ਹਾਂ। ਕੁਛ ਵਧੀਆ ਨਹੀਂ ਲੱਗਿਆ ਕੰਮ ਕਾਰ ਮੈਨੂੰ ਇਹਨਾਂ ਦਾ, ਠੀਕ ਨਹੀਂ ਲੱਗਿਆ। ਇਹ ਕੋਈ ਗਾਹਾਂ ਜਿਵੇਂ ਕੋਈ MLA ਆ ਜਾਂ ਕੋਈ MP ਆ, ਉਹ ਗਾਹਾਂ ਆਪਣੇ ਬੱਚੇ ਨੂੰ ਤਿਆਰ ਕਰ ਲੈਂਦਾ ਵੀ ਚੱਲ ਵੀ ਤੂੰ ਆ ਜਾ ਸਿਆਸਤ ਦੇ ਵਿੱਚ। ਜਿਹੜੇ ਆਪਣੇ ਆਮ ਪਰਿਵਾਰ ਆ ਜਾਂ ਲੋਕ ਆ, ਉਹਨਾਂ ਨੂੰ ਕਦੇ ਮੌਕਾ ਨਹੀਂ ਮਿਲਦਾ, ਜਿਹੜਾ ਕਈ ਕਈ ਸਾਲਾਂ ਤੋਂ ਜੁੜਿਆ ਹੁੰਦਾ ਪਾਰਟੀਆਂ ਨਾਲ। ਇੱਕ ਤਾਂ ਮੈਂ ਇਹ ਗੱਲ ਤੋਂ ਬੜਾ ਖਫਾ ਸੀਗਾ। ਦੂਜੀ ਗੱਲ ਇਹ ਸੀ ਕਿ ਵੀ ਜਿਹੜਾ ਹੈਗਾ ਕੋਈ ਨਸ਼ੇ ਦੀ ਗੱਲ ਆਪਾਂ ਕਰ ਲੈਂਦੇ ਹਾਂ ਵੀ ਜੀ ਨਸ਼ਾ ਬੰਦ ਕਰ ਦਾਂਗੇ, ਹਫ਼ਤੇ 'ਚ ਬੰਦ ਕਰ ਦਾਂਗੇ, 2 ਮਹੀਨਿਆਂ 'ਚ ਬੰਦ ਕਰ ਦਾਂਗੇ। ਕਿੰਨੀਆਂ ਸਰਕਾਰਾਂ ਆਈਆਂ, ਕਿੰਨੀਆਂ ਸਰਕਾਰਾਂ ਗਈਆਂ, ਇਹ ਚੀਜ਼ ਮੈਂ ਦੇਖੀ ਨਹੀਂ ਵੀ ਕਦੇ ਨਸ਼ਾ ਬੰਦ ਹੋ ਗਿਆ। ਸਮਾਂ ਦੀ ਹੋਰ ਦੁੱਗਣਾ ਚੌਗਣਾ ਹੋ ਗਿਆ, ਚਾਹੇ ਆਮ ਆਦਮੀ ਲਾ ਲਓ, ਚਾਹੇ ਅਕਾਲੀ ਦਲ ਲਾ ਲਓ, ਚਾਹੇ ਕਾਂਗਰਸ ਲਾ ਲਓ। ਦੂਜੀ ਗੱਲ ਸੀਗੀ ਜੀ ਜਿਹੜੀ ਬੇਰੁਜ਼ਗਾਰੀ ਆ, ਹਰੇਕ ਸਰਕਾਰਾਂ ਆਉਂਦੀਆਂ ਨੇ, ਬੇਰੁਜ਼ਗਾਰੀ ਖਤਮ ਕਰ ਦਾਂਗੇ ਜੀ, ਆਹ ਕਰ ਦਾਂਗੇ। ਇਹ ਤੋਂ ਵੀ ਮੈਨੂੰ ਬੜੀ ਤਕਲੀਫ ਸੀ ਵੀ ਸਰਕਾਰ ਤਾਂ ਕੋਈ ਵੀ ਨਹੀਂ ਇਹ ਕੰਮ ਕਰ ਰਹੀ। ਫਿਰ ਆ ਸਾਨੂੰ ਮੁਫਤ ਦੇ ਉੱਤੇ ਲਾਤਾ ਇਹਨਾਂ ਨੇ, ਬਿਜਲੀ ਮੁਫਤ ਕਰ ਦਿੰਦੇ ਜੀ ਤੁਹਾਨੂੰ, ਆਟਾ ਦਾਲ ਸਕੀਮ ਦਿੰਦੇ। ਅਸੀਂ ਕਹਿੰਦੇ ਵੀ ਮੁਫਤ ਨਾ ਕਰੋ, ਇਹਨੂੰ ਸਸਤੀ ਕਰ ਦਿਓ। ਮੁਫਤ ਸਾਨੂੰ ਕੀ ਚਾਹੀਦਾ? ਸਾਨੂੰ ਐਜੂਕੇਸ਼ਨ ਤੇ ਆਪਣਾ ਜਿਹੜਾ ਡਾਕਟਰੀ ਇਲਾਜ ਆ, ਇਹ ਸਾਨੂੰ ਫ੍ਰੀ ਚਾਹੀਦਾ ਵਾ। ਬਾਕੀ ਤਾਂ ਅਸੀਂ ਕਰਾਂਗੇ ਕੰਮ, ਕਿਰਤ ਕਰਾਂਗੇ, ਪਰ ਨਹੀਂ ਸਾਨੂੰ ਸਰਕਾਰਾਂ ਕਰਨ ਦਿੰਦੀਆਂ। ਸਾਨੂੰ ਤਾਂ ਇਹਨਾਂ ਨੇ ਵਿਹਲਾ ਕਰਤਾ ਜਮਾਂ ਹੀ। ਬਿਜਲੀ ਵੀ ਮੁਫਤ ਦੇਣ ਲੱਗ, ਤਾਂ ਕਹਿੰਦਾ ਵੀ ਘੱਟ ਕਰੋ, ਵੀ ਸਸਤੀ, ਮਤਲਬ ਕਹਿਣ ਦਾ ਭਾਵ ਵੀ ਫ੍ਰੀ ਨਾ ਕਰੋ ਕਿਸੇ ਵੀ ਚੀਜ਼ ਨੂੰ। ਕਰਪਸ਼ਨ ਦੀ ਗੱਲ ਕਰ ਲਈਏ, ਚਾਹੇ ਅਕਾਲੀ ਦਲ ਸਰਕਾਰ ਸੀ, ਚਾਹੇ ਕਾਂਗਰਸ ਸਰਕਾਰ ਸੀ, ਚਾਹੇ ਹੁਣ ਆਮ ਵਾਲੀ ਆ। ਅੱਜ ਆਮ ਆਦਮੀ ਪਾਰਟੀ ਦੀ ਸਰਕਾਰ 'ਚ ਜਿਹੜੇ ਕਹਿੰਦੇ ਅਸੀਂ ਆਮ ਆ, ਉਹ ਖਾਸ ਤੋਂ ਖਾਸ ਹੋਏ ਪਏ ਆ ਜੀ। ਜਿਹੜਾ ਕੰਮ ਕਿਤੇ 1000 'ਚ ਹੁੰਦਾ ਸੀਗਾ, ਮੰਨ ਲਓ ਕਿਸੇ ਵੀ ਸਰਕਾਰ 'ਚ, ਅੱਜ 10,000 ਰੁਪਈਏ 'ਚ ਹੋ ਰਿਹਾ, ਕਿਸੇ ਵੀ ਮਹਿਕਮੇ 'ਚ ਚਲੇ ਜਾਈਏ। ਰਹੀ ਗੱਲ ਸਾਡੀ ਪਾਰਟੀ ਦੀ, ਸਹਿਜਧਾਰੀ ਸਿੱਖ ਪਾਰਟੀ ਆ ਜੀ, ਰਜਿਸਟਰਡ ਆ ਇਲੈਕਸ਼ਨ ਕਮਿਸ਼ਨ ਵੱਲੋਂ। ਤੇ ਬਹੁਤ 2011 ਦੀ ਮਤਲਬ 2011 ਦੀ ਇਹ ਬਣੀ ਹੋਈ ਆ, ਇਹਨੂੰ ਥੋੜ੍ਹਾ ਹੁੰਗਾਰਾ ਨਹੀਂ ਮਿਲਿਆ। ਸਾਡਾ ਏਜੰਡਾ ਤਾਂ ਇਹ ਸੀਗਾ ਅਸਲੀ ਵੀ ਜਿਹੜਾ ਹਾਈ ਕੋਰਟ ਆ ਤੇ ਸੁਪਰੀਮ ਕੋਰਟ ਆ, ਜਿਹੜੇ ਸਾਡੇ ਪ੍ਰੈਜ਼ੀਡੈਂਟ ਨੇ ਸਰਦਾਰ ਪਰਮਜੀਤ ਸਿੰਘ ਰਾਣੂ ਜੀ ਰਾਏਕੋਟ ਤੋਂ ਡਾਕਟਰ ਸਾਹਿਬ, ਵੀ ਜਿਹੜੇ ਸਿਰ ਤੋਂ ਮੋਨੇ ਆ, ਪੱਗ ਬੰਨ੍ਹਦੇ ਆ, ਦਾੜ੍ਹੀ ਮਤਲਬ ਉਹਨਾਂ ਦੀ ਕੱਟੀ ਹੋਈ ਆ, ਵੀ ਉਹ ਕਹਿੰਦਾ ਵੀ ਸਿੱਖ ਨਹੀਂ ਹੈਗੇ ਇਹ। ਵੀ ਸਾਡੀ ਜਿਹੜੀਆਂ ਵੋਟਾਂ ਇੱਥੇ ਰੁਕੀਆਂ ਸੀਗੀਆਂ ਅੰਮ੍ਰਿਤਸਰ ਕਮੇਟੀ ਦੀਆਂ, ਇਹ ਇਹਨਾਂ ਦੀ ਸਟੇਅ ਕਰਕੇ ਰੁਕੀਆਂ ਹੋਈਆਂ ਨੇ। ਜਦ ਅਸੀਂ ਕਹਿੰਦੇ ਹਾਂ ਵੀ ਈਸਾਈ ਦੇ ਘਰੇ ਕੋਈ ਬੱਚਾ ਪੈਦਾ ਹੁੰਦਾ ਉਹ ਈਸਾਈ ਆ, ਮੁਸਲਮਾਨ ਦੇ ਘਰੇ ਕੋਈ ਬੱਚਾ ਪੈਦਾ ਹੁੰਦਾ ਉਹ ਕਹਿੰਦੇ ਅਸੀਂ ਮੁਸਲਮਾਨ ਆ, ਹਿੰਦੂ ਦੇ ਘਰੇ ਕੋਈ ਬੱਚਾ ਪੈਦਾ ਹੁੰਦਾ ਅਸੀਂ ਕਹਿੰਦੇ ਹਾਂ ਹਿੰਦੂ ਆ, ਜਾਂ ਸਿੱਖ ਦੇ ਘਰੇ ਬੱਚਾ ਪੈਦਾ ਹੁੰਦਾ ਉਹ ਕਹਿੰਦੇ ਜੀ ਇਹ ਸਿੱਖ ਨਹੀਂ ਹੈਗਾ। ਵੀ ਸਾਨੂੰ ਕਿਉਂ ਨਹੀਂ ਅਧਿਕਾਰ ਦਿੱਤਾ ਜਾਂਦਾ? ਜਾਂ ਦੀਪ ਸਿੱਧੂ ਚੜ੍ਹਾਈ ਕਰ ਗਿਆ, ਸਾਡਾ ਵੀਰ ਸਿੱਧੂ ਮੂਸੇ ਵਾਲਾ ਤੇ ਅੰਬੀਆਂ ਵਾਲਾ ਆਪਣਾ ਅੰਬੀਆਂ ਸੰਦੀਪ ਅੰਬੀਆਂ ਕਬੱਡੀ ਪਲੇਅਰ, ਫਿਰ ਤਾਂ ਇਹ ਕਹਿੰਦੇ ਸਾਡੇ ਹੀਰ ਦੇ ਕੌਮੇ ਨਾ ਕੌਮ ਦੇ ਹੀਰੇ ਨੇ, ਸਾਨੂੰ ਪਰ ਵੋਟ ਪਾਉਣ ਦਾ ਅਧਿਕਾਰ ਨਹੀਂ। ਫਿਰ ਸਾਡੇ ਤੋਂ ਗਲਤੀ ਕਿੱਥੇ ਹੋਈ ਹੋਈ ਹੈ? ਅਸੀਂ ਇਹ ਦੋ ਤਿੰਨ ਚੀਜ਼ਾਂ ਨੂੰ ਲੈ ਕੇ ਚੱਲੇ ਹਾਂ। ਇੱਕ ਸਾਡਾ ਪਾਰਟੀ ਦਾ ਇਹ ਆ ਵੀ ਕੋਈ ਜਾਤ ਨਹੀਂ ਸਾਡੀ, ਕੋਈ ਪਾਤ ਨਹੀਂ, ਅਸੀਂ ਸਾਰੇ ਇੱਕ ਆ। ਕੋਈ ਉਹ ਐਸਸੀ ਆ, ਕੋਈ ਉਹ ਬੀਸੀ ਆ, ਕੋਈ ਉਹ ਜਨਰਲ ਆ। ਇਹ ਮਾਨਵ ਕੀ ਜਾਤ ਸਭੇ ਇੱਕੇ ਪਹਿਚਾਨਬੋ, ਸਾਡਾ ਪਹਿਲਾ ਹੀ ਇਹ ਆ। ਪਰ ਇੱਥੇ ਹੁਣ ਇਹ ਸਾਰਾ ਕੁਝ ਵੰਡੀ ਜਾਂਦੇ ਆ ਜੀ, ਹਿੰਦੂ ਜੀ, ਫਲਾਨਾ ਜੀ, ਧਮਕਾ ਜੀ। ਅਸੀਂ ਇੱਕ ਇਹ ਏਜੰਡਿਆਂ ਦੇ ਉੱਤੇ ਚੱਲੇ ਹੋਏ ਆ ਜੀ। ਜਿਵੇਂ ਦਰਿਆ ਦੇਖ ਲਓ ਤੁਸੀਂ, ਲੁਧਿਆਣੇ ਵਾਲਾ ਗੰਦਾ ਨਾਲਾ ਦੇਖ ਲਓ, ਕੰਮ ਤਾਂ ਜਿੰਨੇ ਕਹਿ ਦਈਏ ਉਨੇ ਘੱਟ ਆ। ਇੱਕ ਹੋਂਦ ਬਣਾਉਣ ਲੱਗੇ ਹੋਏ ਆ ਆਪਣੀ ਪਾਰਟੀ ਦੀ, ਸੰਗਤ ਜਾਗੇ, ਸਾਰੀਆਂ ਸਰਕਾਰਾਂ ਨੂੰ ਇਹਨਾਂ ਨੇ ਦੇਖ ਲਿਆ, ਸਾਡੀ ਮਦਦ ਕਰਨ। ਅੱਜ ਇੱਕ ਇਹਨਾਂ ਦਾ ਕੈਂਡੀਡੇਟ ਜਿੱਤ ਕੇ ਜਾਊਗਾ, ਕੱਲ੍ਹ ਨੂੰ 10, 20, 50 ਕਰਕੇ ਆਪਣੀ ਸਰਕਾਰ ਆ, ਜੋ ਜਿਵੇਂ ਕਹਿਣਗੇ, ਸੰਗਤ ਚਾਹੁੰਦੀ ਆ ਉਵੇਂ ਹੋਊਗਾ। ਆਹ ਸਾਰਾ ਕੁਝ ਜਿਹੜਾ ਕੁਝ ਇਹਨਾਂ ਸਰਕਾਰਾਂ ਤੋਂ ਨਹੀਂ ਖਤਮ ਹੋਇਆ ਇੰਨੇ ਸਾਲਾਂ ਦੇ ਵਿੱਚ, ਅਸੀਂ ਦਮ ਰੱਖਦੇ ਹਾਂ ਇਹ ਕੰਮ ਖਤਮ ਕਰਨ ਦੇ ਵਿੱਚ, ਕਿਉਂਕਿ ਅਸੀਂ ਆਮ ਲੋਕਾਂ ਦੇ ਵਿੱਚ ਵਿਚਰ ਕੇ ਸਾਰਾ ਕੁਝ ਸਿੱਖਦੇ ਹਾਂ, ਦੇਖਦੇ ਹਾਂ ਵੀ ਕਿੱਥੇ ਕੀ ਕੀ ਹੋ ਰਿਹਾ।
ਜਿਹੜੀ ਤੁਹਾਡੀ ਸਿਆਸਤ ਸ਼ੁਰੂ ਹੋਈ ਆ ਤੇ ਪਿੰਡ ਦੀ ਸਰਪੰਚੀ ਤੋਂ ਲੈ ਕੇ ਹੁਣ ਤੁਸੀਂ ਐਮਪੀ ਦੀ ਚੋਣ ਵੀ ਲੜ ਰਹੇ ਹੋ, ਇਹ ਕਿਵੇਂ ਦੇਖਦੇ ਹੋ ਇਸ ਵਾਰ ਜਿਹੜੀਆਂ ਚੋਣਾਂ ਹੋਣ ਜਾ ਰਹੀਆਂ ਨੇ, ਕਈ ਉਮੀਦਵਾਰ ਮੈਦਾਨ ਦੇ ਵਿੱਚ ਨੇ, ਕਈ ਪਾਰਟੀਆਂ ਮੈਦਾਨ ਦੇ ਵਿੱਚ ਨੇ, ਤੇ ਤੁਹਾਨੂੰ ਕਿਸ ਤਰ੍ਹਾਂ ਸਮਰਥਨ ਜਿਹੜਾ ਹੈ?
ਸਮਰਥਨ ਤਾਂ ਜੀ ਐਵੇਂ ਮਿਲਿਆ ਕਿਉਂਕਿ ਮੈਂ ਤੁਹਾਨੂੰ ਦੱਸਿਆ ਵੀ ਮੈਂ 2003 ਤੋਂ ਹੀ ਚੱਲਿਆ ਹੋਇਆ ਵਾ ਪਾਰਟੀਆਂ ਦੇ ਵਿੱਚ ਅਲੱਗ-ਅਲੱਗ ਅਹੁਦਿਆਂ ਦੇ ਉੱਤੇ, ਤੇ ਲੋਕ ਕਨਫਿਊਜ਼ ਨੇ ਵੀ ਵੋਟ ਪਾਈਏ ਕਿਹਨੂੰ। ਉਹ ਕਹਿੰਦੇ ਜੀ ਅਸੀਂ ਲੋਕਾਂ ਦੇ ਵਿੱਚ ਜਦ ਜਾਂਦੇ ਹਾਂ, ਉਹ ਕਹਿੰਦੇ ਆ ਜੀ ਨਾ ਤਾਂ ਅਸੀਂ ਕਾਂਗਰਸ ਤੋਂ ਵੀ ਅੱਕੇ ਪਏ ਹਾਂ, ਅਕਾਲੀਆਂ ਤੋਂ ਵੀ ਅੱਕੇ ਪਏ ਹਾਂ। ਦੂਜੀ ਗੱਲ ਆ ਜਿਹੜੀ ਆਮ ਆਦਮੀ ਪਾਰਟੀ ਆ ਤੋਂ ਲੋਕ ਜ਼ਿਆਦਾ ਹੀ ਅੱਕ ਗਏ। ਅਸੀਂ ਤਾਂ ਆਪ ਕੋਈ ਚਾਹੁੰਦੇ ਸੀ ਵੀ ਕੋਈ ਨਵਾਂ ਚਿਹਰਾ ਮੂਹਰੇ ਆਵੇ ਜਿਹੜਾ ਕੋਈ ਅਸੀਂ ਕਿਸੇ ਨੂੰ ਵੋਟ ਪਾ ਸਕੀਏ। ਉਹ ਕਹਿੰਦੇ ਸੀ ਵੀ ਅਸੀਂ ਤਾਂ ਚਾਹੁੰਦੇ ਸੀ ਵੀ ਅਸੀਂ ਕਿਸੇ ਨੂੰ ਵੋਟ ਪਾਈਏ ਹੀ ਨਾ ਇਹਨਾਂ ਦੇ ਵਿੱਚੋਂ ਕਿਸੇ ਨੂੰ ਵੀ, ਪਰ ਤੁਸੀਂ ਖੜ੍ਹੇ ਹੋ, ਅਸੀਂ 100 ਚੋਂ 100% ਤੁਹਾਡੇ ਨਾਲ ਆ ਤੇ ਵੱਧ ਤੋਂ ਵੱਧ ਵੋਟਾਂ ਪਾਵਾਂਗੇ ਤੇ ਪਵਾਵਾਂਗੇ।
ਕੀ ਅਪੀਲ ਕਰਦੇ ਹੋ ਲੁਧਿਆਣਾ ਵਾਸੀਆਂ ਨੂੰ?
ਲੁਧਿਆਣੇ ਵਾਸੀਆਂ ਨੂੰ ਇਹੀ ਅਪੀਲ ਆ ਵੀ ਤੁਸੀਂ ਸਾਰਿਆਂ ਨੂੰ ਮੌਕਾ ਦੇ ਕੇ ਦੇਖ ਲਿਆ, ਇੱਕ ਮੌਕਾ ਆਪਣੇ ਪੁੱਤ ਨੂੰ, ਆਪਣੇ ਭਰਾ ਨੂੰ ਵੀ ਦੇ ਕੇ ਦੇਖੋ, ਲੁਧਿਆਣੇ ਦੀ ਨੁਹਾਰ ਬਦਲ ਦਾਂਗੇ। ਜੋ ਕਹਾਂਗੇ ਉਹ ਕਰਾਂਗੇ, ਇਹਨਾਂ ਵਾਂਗੂ ਨਹੀਂ ਹੈਗਾ ਵੀ ਆ ਕੇ ਕਹਿਣਾ ਕੁਛ ਆ, ਕਰਨਾ ਕੁਛ ਆ। ਇਸ ਕਰਕੇ ਮੈਂ ਤੁਹਾਡਾ ਆਪਣਾ ਬੱਚਾ, ਲੋਕਲ ਹੈਗਾ ਤੁਹਾਡੇ, ਜਦੋਂ ਮਰਜ਼ੀ ਆਵੋ, ਜਦੋਂ ਕਿਸੇ ਟਾਈਮ ਵੀ ਮੈਨੂੰ ਮਿਲ ਸਕਦੇ ਹੋ।
ਠੀਕ।